بسم اللہ الرحمن الرحیم السلام علیکم سارے شکین بھائیਆਂ ਨੂੰ ਜਿੰਨੇ ਵੀ ਸ਼کاری ਮੇਰੇ ਭਾਈ ਆ ਮੇਰੀ ਵੀਡੀਓ ਉਹਨਾਂ ਨੂੰ ਅੱਛੀ ਲੱਗੇਗੀ ਇਨਸ਼ਾਅੱਲਾ ਨਵੀਂ ਬਣਾ ਰਿਹਾ ਮੈਂ ਤੁਹਾਡਾ ਭਾਈ ਰਾਣਾ 사जिद عارف ਵਾਲੇ ਤੋਂ 145 ਚੱਕ ਤੋਂ ਇਹ ਮੇਰੇ ਤਿੰਨ ਜੋੜੇ ਫੇਵਰੇਟ ਜੋੜੇ ਤਿੰਨ ਜਿਹੜੇ ਮੈਂ ਅੱਜ ਭਰਾਵਾਂ ਨੂੰ ਦਿਖਾਉਣ ਲੱਗਾ ਔਰ ਸ਼ੌਕ ਕਰਾਉਣ ਲੱਗਾ ਕਿ ਦੱਸਿਓ ਨਾਲੇ ਕਮੈਂਟਾਂ 'ਚ ਤੇ ਕਿਹੋ ਜਿਹਾ ਹੈ ਅਗਰੇ ਤੇਨੂ ਜੋੜੇ ਮੇਰੇ ਕੋ ਨਾ ਨਾ ਹੋਣ ਤੇ ਸਮਝ ਲਓ ਕਿ ਫਰਦੂਤਰ ਬਾਜ਼ੀ ਨਹੀਂ ਮੈਂ ਕਰ ਸਕਦਾ ਇਹਨਾਂ ਤਿੰਨਾਂ ਜੋੜਿਆਂ ਤੇ ਮੇਰਾ ਸਾਰਾ ਸ਼ੌਕ ਆ ਇਹ ਮੇਰੇ ਭਾਈ ਮੈਂ ਦਿਲੋਂ ਕਹਿ ਰਿਹਾ ਅਕਿ ਰਿਕਵੈਸਟ ਕਰ ਰਿਹਾ ਕਿ ਵੀ ਮੈਨੂੰ ਤੁਸੀਂ ਦੇਖ ਕੇ ਕਮੈਂਟਾਂ 'ਚ ਮੈਸੇਜਾਂ ਤੇ ਦੱਸਣਾ ਕਿ ਇਹ ਕੈਸੇ ਲੱਗੇ ਤੁਹਾਨੂੰ ਇਹ ਤੁਹਾਨੂੰ ਮੈਂ ਅੱਖ ਦਾ ਸ਼ੌਕ ਕਰਾਉਣਾ ਇਹ ਦੇਖੋ ਜੀ ਫਰਦੂਤਰ ਸਾਂ ਦੇ ਇਹ ਕਬੂਤਰ ਆ ਗਿਆ ਜੀ ਮੇਰਾ ਲਾਲ ਛਿੱਟੇ ਸਿਰ ਤੇ ਐ ਅੱਖ ਦਾ ਸ਼ੌਕ ਕਰਵੇ ਦਾ ਇਹ ਮੇਨ ਕਬੂਤਰ ਮੇਰੇ ਖੁੱਡੇ ਦਾ ਸ਼ਿੰਗਾਰ ਆ ਜੀ ਇਹ ਅੱਖਾ ਕੀ ਇਹਦੀ ਇਹ ਕਬੂਤਰ ਦਾ ਪਾਰ ਆ ਗਿਆ ਜੀ ਇਹ ਮੇਰੇ ਬੱਚਿਆਂ ਵਾਲੇ ਮੇਨ ਕਬੂਤਰ ਆ ਬੱਚੇ ਕੱਢੇ ਹੋਏ ਵੈਸੇ ਵੀ ਇਹ ਪੰਜੇ ਦਾ ਸ਼ੌਕ ਕਰਾ ਜੀ 40 ਨੰਬਰ ਤਰਾਣਾ ਲਿਖਿਆ ਹੋਇਆ ਉੱਪਰ ਕਿੰਨਾ ਵੈਕੀ ਇਹ ਕਬੂਤਰ ਦੀ ਦੁੰਮ ਚੈੱਕ ਕਰਾ ਜੀ ਹਾਂ ਮੇਰਾ ਮੇਨ ਕਬੂਤਰ ਨਾ ਮਾਸ਼ਾਅੱਲਾ ਬਹੁਤ ਜ਼ਿਆਦਾ ਬਚੇ ਲੱਗੇ ਅੱਛਾ ਉਸ ਤੋਂ ਬਾਅਦ ਜਿਹੜੀ ਇਹਦੇ ਨਾਲ ਮਾਦੀ ਲੱਗੀ ਆ F16 ਦਾ ਮਾਪ ਵੀ ਇਹ ਦਿਖਾ ਰਿਹਾ F16 ਬੱਚਾ ਬੱਚੇ ਜਿਹੜੇ ਮੇਰੇ ਉੱਤੇ ਜਿਨ੍ਹਾਂ ਦਾ ਨਾਮ ਐਫ16 ਰੱਖਿਆ ਵੀ ਉਹਦੇ ਨਾਲ ਦੀ ਮਾਦੀ ਇਹਦਾ ਸ਼ੌਕ ਤੁਹਾਨੂੰ ਕਰਾਨਾ ਜੀ ਲਿਆਓ ਜੀ ਆਹ ਹੰਤੇ ਨਾਲ ਦੀ ਮਾਦੀ ਲਾਲ ਸਰੀ ਹੈ ਵੀ ਇਹਦੀ ਅੱਖ ਦਾ ਸ਼ੌਕ ਕਰੋ ਭਾਈਆ ਬੱਚੇ ਕੱਢੇ ਹੋ ਮੂੰਹ ਲਿਬੜਿਆ ਤੁਹਾਨੂੰ ਦੇਖ ਆਹ ਪਰਦਾ ਸ਼ੌਕ ਕਰੋ ਜੀ ਔਰ ਇੰਨੀ ਮੁਲਾਇਮ ਮਾਦੀਨਾ ਕਸਮ ਨਾਲ ਹੈ ਬੰਦਾ ਯਕੀਨ ਕਰੋਗੇ ਤੁਸੀਂ ਫੜ ਕੇ ਦੇਖੋ ਤਾਂ ਦੇਖਦੇ ਰਹਿ ਜਾਓ ਇਹ ਮੇਰੀ ਫੇਵਰਟ ਮਾਦੀ ਹੈ ਜਿਹੜੀ ਅੱਛਾ ਜੀ ਉਸ ਤੋਂ ਬਾਅਦ ਆ ਗਿਆ ਜੀ ਕਾਲਾ ਸ਼ੀਨਾ ਉੱਤਰ ਔਰ ਮੈਂ ਭਰਾਵਾਂ ਨੂੰ ਹੋਰ ਇੱਕ ਦੋ ਗੱਲਾਂ ਦੱਸਣੀਆਂ ਸੀ ਕਿ ਸਰਦੀ ਦੇਖ ਲਓ ਕਿੰਨੀ ਆ ਸਰਦੀ ਦੇ ਵਿੱਚ ਬੱਚੇ ਦੇਖ ਲਓ ਕਿਸ ਤਰ੍ਹਾਂ ਬੱਚਿਆਂ ਦੀ ਪਲਾਈ ਹੋ ਰਹੀ ਹੈ ਤੇ ਇਹ ਕੁਝ ਗੱਲਾਂ ਐਸੀਆਂ ਵਾ ਜਿਹੜੇ ਲੋਕ ਸ਼ਿਕਾਰੀ ਨਹੀਂ ਦੱਸਦੇ ਲੇਕਿਨ ਮੈਂ ਦੱਸਾਂਗਾ ਭਰਾਵਾਂ ਨੂੰ ਕਿ ਕਬੂਤਰਾਂ ਦੀ ਕੇਅਰ ਕਰੋ ਖਰਾਕ ਮੈਂ ਦੱਸਾਂਗਾ ਕਿਹੜੀ ਪਾਓ ਬੱਚਿਆਂ ਦੀ ਪਲਾਈ ਦੇਖ ਲਈਓ ਇਹ ਤੁਹਾਨੂੰ ਮੈਂ ਥੋੜਾ ਜਿਹਾ ਨਾ ਕਬੂਤਰ ਦਿਖਾ ਕੇ ਐਂਡ ਤੇ ਤੁਹਾਨੂੰ ਦੱਸਦਾ ਸਾਰੀ ਗੱਲ ਇਹ ਬੱਚੇ ਦੇਖ ਲਓ ਉਹ ਦੇਖ ਲਓ ਛਤਰੀ ਤੇ ਕਿੰਨੇ ਬੱਚੇ ਬੈਠੇ ਉਧਰ ਬਾਹਰ ਤੇ ਬੱਚੇ ਮਾਸ਼ਾਅੱਲਾ ਫੁੱਲ ਸਰਦੀ ਦੇ ਵਿੱਚ ਬੱਚਿਆਂ ਦੀ ਖੜੌਣੀ ਦੇਖ ਲਓ ਤੰਦਰੁਸਤ ਕੋਈ ਸਰਦੀ ਨਹੀਂ ਇੱਧਰ ਲਾਓ ਜੀ ਆਸਤੂ ਦਾ ਸ਼ੌਕ ਕਰਾਈਏ ਭਾਈਆਂ ਇਹ ਬੱਚੇ ਵਾਲੇ ਇਹਨਾਂ ਨੂੰ ਦਹਾਨੇ ਬਾਅਦ ਚੋਂ ਅੱਛਾ ਇਹ ਆ ਗਿਆ ਜੀ ਕਾਲਾ ਚੀਨਾ ਕਬੂਤਰ ਇਹ ਆਖਦਾ ਸ਼ੌਕ ਕਰਾ ਭਾਈ ਜੀ काला परा क्या पर शौक करो जी भाई जान कबूतर तो के पैर चेक करो ਚੱਕ ਰਿਹਾ ਇਹ ਅਗਰ ਇਹ ਮਾਸ਼ਾਅੱਲਾ ਤਿੰਨ ਜੋੜੇ ਜਿਹੜੇ ਮੇਰੇ ਨਿਆਬ ਤਰ੍ਹਾਂ ਔਰ ਬਹੁਤ ਜ਼ਿਆਦਾ ਬੱਚੇ ਪਰਵਾਜ਼ ਇਹਨਾਂ ਦੇ ਕਰਦੇ ਬਹੁਤ ਜ਼ਿਆਦਾ ਇਹਦੇ ਨਾਲ ਮਾਦੀ ਲੱਗੀ ਹੋਈ ਆ ਜੀ ਖਟੀਆਂ ਅੱਖਾਂ ਦੇ ਮਾਦੀ ਆ ਗਈ ਜੀ ਇਹਦੇ ਨਾਲ ਅੱਖ ਦਾ ਸ਼ੌਕ ਕਰਉ ਭਾਈ ਜਾਨੇ ਦਾ ਖੱਟੀ ਅੱਖ ਦੀ ਮੇਰੀ ਮੇਨ ਕਬੂਤਰੀ ਦੀ ਇਹ ਮੇਨ ਪੱਠੀ ਆ ਇਹਦਾ ਹਰ ਬੱਚਾ ਬਾਜ਼ੀ ਆ ਦੇਖ ਅੱਖ ਕਿੰਡੀ ਖੂਬਸੂਰਤ ਕਿੰਡੀ ਗਹਿਰੀ ਅੱਖ ਪਰ ਦਾ ਸ਼ੌਕ ਕਰੋ ਜੀ ਇਹ ਪਰ ਨਾ ਸ਼ੌਕ ਕਰੋ ਜੀ ਇਹ ਮੇਰੇ ਪੰਜ 6 ਕਬੂਤਰ ਐਸੇ ਜਿਨ੍ਹਾਂ ਦੇ ਮੈਂ 골ਡਨ ਕੜੀਆਂ ਪਾਈਆਂ ਜਿਹੜੇ ਮੇਰੇ ਫੇਵਰਟ ਕਬੂਤਰ ਆ ਅੱਛਾ ਜੀ ਉਸ ਤੋਂ ਬਾਅਦ ਆ ਗਿਆ ਜੀ ਲਾਲ ਪਲਕਾਂ ਵਾਲਾ ਕਬੂਤਰ ਧੰਨ ਖਾਨਾ ਚ ਸ਼ੌਕ ਕਰਾਨਾ ਜਿਹੜਾ ਸਭ ਤੋਂ ਪਹਿਲੇ ਕਬੂਤਰ ਦਿਖਾਇਆ ਸੀ ਤੁਹਾਨੂੰ ਵੀਡੀਓ ਚ ਸਭ ਤੋਂ ਪਹਿਲਾ ਈ ਹੁੰਦਾ ਸੋਕਾ ਪਾਈ ਆ ਜੀ ਇਹ ਵਾਲਾ ਇਹ ਕਬੂਤਰ ਚੈੱਕ ਕਰੋ ਮਾਸ਼ਾਅੱਲਾ ਕੀ ਆੱਖਾ ਜਿਸ ਤਰ੍ਹਾਂ ਸਫੈਦ ਬੱਦਲ ਜਿੰਨਾ ਕਬੂਤਰ ਸਫੈਦ ਓਨੀ ਆੱਖ ਸਫੈਦ ਲਾਲ ਪਰਵਟਾਂ ਇਹ ਦੇਖ ਕਬੂਤਰ ਦੀ ਨੋਕ ਕਬੂਤਰ ਦੀ ਖੜਾਣੀ ਮਾਸ਼ਾਅੱਲਾ ਉਸਰ ਦਾ ਪਾਰ ਦੇਖਾ ਤੇ ਜਿਹੜੀ ਦਮ ਚੱਕ ਰਹੀ ਤੇਰ ਦੇਖੋ ਕੂਤਰ ਬਰੀਕ ਪੈਰ ਬਿਲਕੁਲ ਬਰੀਕ ਪੈਰ ਇਹ ਦੇਖੋ ਕੂਤਰ ਮਾਸ਼ਾਅੱਲਾ ਅੱਛਾ ਜੀ ਇਹਦੇ ਨਾਲ ਦੀ ਬਾਦੀ ਤੁਹਾਨੂੰ ਹੁਣ ਸ਼ੋਅ ਕਰਾਉਣ ਲੱਗਾ ਮਾਸ਼ੱਲਾ ਕਬੂਤਰੀਆਂ ਤੁਸੀਂ ਦੇਖੋਗੇ ਕੀ ਬਾਤ ਆ ਲੋਕ ਕਿੰਨੇ ਕਵਰੇ ਮੇਰੇ ਕੋ ਸਾਰੇ ਚਿਟੀਆਂ ਅੱਖਾਂ ਦੇ ਆ ਖਟੀਆਂ ਦਾ ਵੀ ਮੈਂ ਕਿਹਾ ਭਾਈਆਂ ਨੂੰ ਸ਼ੌਕ ਕਰਾ ਦੀ ਲਿਆਓ ਜੀ ਇਹ ਦੇਖੋ ਲਾਲ ਛੱਤੇ ਸਿਰ ਤੇ ਮਾਦੀ ਦੇ ਖਟੀਆਂ ਅੱਖਾਂ ਕਾਲ ਨੋਕੀ ক্লোਜ਼ ਕਰਕੇ ਅੱਖ ਦਹਾ ਅੱਖ ਕਿੰਡੀ ਪਿਆਰੀ ਮਾਸ਼ੱਲਾ ਦੇਖੋ ਜੀ ਲਾਲਾ ਪਰਵਟਾ ਕਾਲੀ ਨੋਕ ਕਿੰਦੀ ਖੂਬਸੂਰਤ ਅੱਖ ਮਾਸ਼ਾਅੱਲਾ ਐ ਪਰ ਦੇਖੋ ਕੁਤਲੀ ਦੋੰਬੇ ਇਸ ਤਰ੍ਹਾਂ ਹੈ ਹੀ ਨਹੀਂ ਜਿਵੇਂ ਮਾਸ਼ਾਅੱਲਾ ਇੰਨੀ ਪੰਦ ਇਹ ਦੇਖੋ ਪੱਜੇ ਕਾਲੇ ਨੋਕ वाले शा प्यार लो जी ਤਿੰਨ ਜੋੜੇ ਮੈਂ ਭਰਾਵਾਂ ਨੂੰ ਦਿਖਾਉਂਦੇ ਆ ਆਪਣੇ ਜਿਹੜੇ ਮੇਰੇ ਫੇਵਰਟ ਜੋੜੇ ਤਿੰਨ ਮਾਸ਼ਾਅੱਲਾ ਸਾਰੇ ਕਬੂਤਰ ਹੀ ਅੱਛੇ ਆ ਲੇਕਿਨ ਇਹ ਤਿੰਨ ਕਬੂਤਰ ਨਾ ਮੇਰੇ ਸਹੀ ਦਿਲ ਦੇ ਜੋੜੇ ਤਿੰਨ ਨੇ ਔਰ ਉਸ ਤੋਂ ਬਾਅਦ ਮੈਂ ਭਰਾਵਾਂ ਨੂੰ ਦੱਸਾਂਗਾ ਕਿ ਵੀ ਬੱਚਿਆਂ ਦੀ ਭਲਾਈ ਬਾਰੇ ਅੱਜ ਦੇਖ ਲਓ ਕਿੰਨੀ ਸਰਦੀ ਆ ਭਾਈ ਮੇਰੇ ਹਾਲ 3 4 5 6 7 ਦਿਨ ਹੋ ਗਏ ਸਾਡੇ ਇੱਥੇ ਸੂਰਜ ਨਹੀਂ ਨਿਕਲੇ ਆ ਔਰ ਇਹ ਦੇਖ ਲਓ ਬੱਚੇ ਮਾਸ਼ਾਅੱਲਾ ਇਧਰ ਦੇਖੋ ਠੀਕ ਆ ਜੀ ক্লোਜ਼ ਕਰਕੇ ਦਿਖਾ ਨੇੜੇ ਲਿਆ ਇਧਰ ਬੱਚਾ ਚੈੱਕ ਕਰੋ ਮਾਸ਼ਾਅੱਲਾ ਬੱਚੇ ਦੇ ਖੂਬਸੂਰਤੀ ਬੱਚੇ ਚੈੱਕ ਕਰੋ ਔਰ ਥੋੜਾ ਜਿਆ ਵੀ ਨਹੀਂ ਬੈਠਾ ਡਰ ਕੁੰਗੜ ਕੇ ਨਹੀਂ ਬੈਠਾ ਕਿ ਠੰਡ ਮਨਾਂਦਾ ਹੋਵੇ ਥੋੜਾ ਜਿਆ ਮਾਸ਼ਾਅੱਲਾ ਐਨ ਫਰੈਸ਼ ਤੇ ਇਹ ਤੁਹਾਨੂੰ ਮੈਂ ਚੈੱਕ ਕਰਾਂਦਾ ਇਦਾਂ ਮਾਰ ਲੈਣਾ ਐ ਆ ਦੇਖੋ ਮਾਸ਼ਾਅੱਲਾ ਬੱਚੇ ਕਿੰਨੇ ਬੱਚੇ ਪਾਲਦੇ ਪਿਆ ਹੈ तकरीबन 10 11 ਬੱਚੇ ਆ ਔਰ ਇੱਕ ਬੱਚਾ ਵੀ ਤੁਸੀਂ ਮੈਨੂੰ ਦਿਖਾ ਦਿਓ ਵਿੱਚ ਕੋਈ ਕੁੰਗੜ ਕੇ ਬੈਠਾ ਹੋਵੇ ਕੋਈ ਠੰਡ ਮਨਾਉਂਦਾ ਹੋਵੇ ਸਾਰੇ ਮਾਸ਼ਾਅੱਲਾ ਫਰੈਸ਼ ਔਰ ਬਿਲਕੁਲ ਟੈਢ ਅੱਛਾ ਅੱਛਾ ਇਹ ਮੇਰਾ ਭਾਈ ਮਿਕਸ ਦਾਣਾ ਪਾਓ ਠੀਕ ਆ ਜ਼ਿਆਦਾ ਅਗਰ 50 ਕਿਲੋ दाना ਨਾ 50 ਕਿਲੋ ਮਿਕਸ ਦਾਣਾ ਤੇ ਵਿੱਚ 50 ਕਿਲੋ ਹੀ ਤੁਸੀਂ ਆਪਣਾ ਬਾਜਰਾ ਪਾਉਣਾ ਤੇ ਵਿੱਚ ਕੋਈ ਤਕਰੀਬਨ 30 ਕਿਲੋ ਤੁਸੀਂ ਕਣਕ ਪਾ ਲੈਣੀ 50 ਕਿਲੋ ਮਿਕਸ ਦਾਣਾ 50 ਕਿਲੋ ਬਾਜਰਾ ਵਿੱਚ 30 ਕਿਲੋ ਕਣਕ ਪਾ ਲੈਣੀ ਔਰ ਮੈਂ ਭਰਾਵਾਂ ਨੂੰ ਗਾਰੰਟੀ ਦਾ کہہ ਰਿਹਾ ਇਹ ਤੁਹਾਡੇ ਸਾਹਮਣੇ ਆ ਠੀਕ ਆ ਕੋਈ ਬੱਚਾ ਤੁਸੀਂ ਦਿਖਾ ਦਿਓ ਕੋਈ ਕਮਜ਼ੋਰ ਜਾਂ ਕੋਈ ਇੱਕੋ ਜਿਹਾ ਨਹੀਂ ਦੋਨੇ ਕੋਈ ਬੱਚਾ ਸਾਰੇ ਭੈਣਾਂ ਭਰਾ ਇੱਕੋ ਜਿਹਾ ਬਿਲਕੁਲ ਦੱਸ ਨਹੀਂ ਸਕਦੇ ਤੁਸੀਂ ਕਿਹੜਾ ਵੱਡਾ ਕਿਹੜਾ ਛੋਟਾ ਤੇ ਇਹਨਾਂ ਭਰਾਵਾਂ ਨੂੰ ਇਹੀ ਕਵਾਂਗਾ ਕਿ ਇਹ ਬਾ ਇਹ ਚੀਜ਼ਾਂ ਤੁਸੀਂ ਮਿਕਸ ਕਰਕੇ ਨਾ ਫੁੱਲ ਸਰਦੀ ਚ ਕਬੂਤਰਾਂ ਨੂੰ ਪਾਓ ਕਬੂਤਰ ਵੀ ਤੰਦਰੁਸਤ ਤੇ ਮਾਸ਼ਾਅੱਲਾ ਬੱਚੇ ਵੀ ਪਲਾਈ ਦੇਖ ਲਿਓ ਕਿੰਨੇ ਖੂਬਸੂਰਤ ਹੁੰਦੇ ਔਰ ਇਸ ਤੋਂ ਬਾਅਦ ਇਹ ਮੇਰਾ ਸੈਟਅਪ ਆ ਆ ਚੈੱਕ ਕਰੋ ਕੋਈ ਕਬੂਤਰ ਦੇਖ ਲਓ ਕੁੰਗੜੇ ਬੈਠਾ ਹੋਵੇ ਕਿੰਨੀ ਸਰਦੀ ਸਾਰੇ ਬਾਹਰ ਕਬੂਤਰ ਸਾਰੇ ਕਬੂਤਰ ਫਰੈਸ਼ ਮਾਸ਼ਾਅੱਲਾ ਕਲੋਜ਼ ਕਰਕੇ ਨਾ ਸਾਰੇ ਆ ਸੇ ਮਾਰ ਇੱਕ ਵੀ ਕਬੂਤਰ ਜਿਹੜਾ ਨਾ ਇੱਕ ਬੜਾ ਜਿਹਾ ਬੈਠਾ ਮਾਸ਼ਾਅੱਲਾ ਉੱਤੇ ਬੱਚੇ ਆ ਸਾਰੇ ਢੇ ਲੱਗ ਲੱਗ ਆਏ ਨੇ ਔਰ ਸਾਰੇ ਫਰੈਸ਼ ਮੇਰੇ ਉਮਮ ਦੰਨ ਦੰਨ ਇਹ ਦੇਖੋ ਉੱਤੇ ਸਾਰੇ ਬੱਚੇ ਆ ਜਿੰਨੇ ਵੀ ਆ ਉੱਪਰ ਬੱਚੇ ਅੱਡੇ ਬਾਜ਼ੀਆਂ ਜਿੱਥੇ ਜਿੱਥੇ ਉੱਥੇ ਅਲੱਗ-ਅਲੱਗ ਬੱਚੇ ਆਉਂਦੇ ਉੱਤੇ ਸਾਰੇ ਬੱਚੇ ਮਾਸ਼ਾਅੱਲਾ ਤੰਦਰੁਸਤ ਕੋਈ ਬੱਚਾ ਨਹੀਂ ਬਿਮਾਰ ਸਾਰੇ ਬਿਲਕੁਲ ਫਰੈਸ਼ ਕਬੂਤਰ ਆ ਉੱਡਣ ਵਾਲੇ ਪੱਠੇ 2024 ਸਾਰੇ ਮਾਸ਼ਾਅੱਲਾ ਫਰੈਸ਼ ਠੀਕ ਆ ਜੋੜੇ ਮੈਂ ਲਾਏ ਹੋਏ ਤਕਰੀਬਨ 12 13 13 14 ਜੋੜੇ ਛੱਡੇ ਹੋਏ ਬਕਾਇਆ ਮੈਂ ਤੋੜਦੇ ਸੀ ਜੋੜੇ ਇਹ ਜੋੜਿਆਂ ਵਾਲਿਆ ਇਹ ਪੱਖਿਆਂ ਦਾ ਕੇਜ ਆ ਗਿਆ ਇਹ ਅੱਗੇ ਦੋ ਜੋੜਿਆਂ ਵਾਲੇ ਆ ਗਏ ਇਸ ਤੋਂ ਬਾਅਦ ਜੀ ਮੈਂ ਤੁਹਾਨੂੰ ਛੱਤ ਤੇ ਲਿਜਾਵਾਂਗਾ ਇਸ ਤੋਂ ਬਾਅਦ ਤੁਹਾਨੂੰ ਮੈਂ ਛੱਤ ਤੇ ਲਿਜਾਵਾਂਗਾ ਜਿਹੜਾ ਨਵਾਂ ਕੇਜ ਬਣਾਇਆ ਉਹਦਾ ਤੁਹਾਨੂੰ ਸ਼ੌਕ ਕਰਾਉਣਾ ਜਿਹੜੀਆਂ ਮਾਦੀਆਂ ਅੱਗੇ ਗਰਮੀ ਚ ਆਉਣੀਆਂ ਇਹ ਨਾਰਾਗ ਸਾਰੇ ਮਾਦੀਆਂ ਦਾ ਸੈਟਅਪ ਉੱਤੇ ਆ ਉਹ ਮੈਂ ਭਰਾਵਾਂ ਨੂੰ ਉੱਤੇ ਲਿਜਾ ਕੇ ਸ਼ੌਕ ਕਰਾਉਣਾ ਸਾਰਾ ਤੇ ਇਨਸ਼ਾਅੱਲਾ ਦੇਖ ਕੇ ਵੀਡੀਓ ਤੇ ਮੈਨੂੰ ਦੱਸਿਓ ਕੈਸੀ ਲੱਗੀ ਆਓ ਜੀ ਉੱਪਰ ਚੱਲੀਏ ਸ਼ੁਰੂ ਕਰੀਏ ਸ਼ੁਰੂ ਆਖਣੇ ਕੱਟਦਾ ਨਹੀਂ rocket chal honge ya nahi ya sariyan madiyan calling off ਆਓ ਜੀ ਕੈਮਰਾ ਉਹਦੇ ਫਾਵੇਂ ਦੇ ਨਾਲ ਖੰਡ ਅ ਚੈੱਕ ਕਰਿਓ ਆ ਦੇਖੋ ਜੀ ਕੋਈ ਇੱਕ ਮਾਦੀ ਤੁਸੀਂ ਮੈਨੂੰ ਦਿਖਾ ਦਿਓ ਜਿਹੜੀ ਕੋਈ ਢਿੱਲੀ ਬੈਠੀ ਹੋਵੇ ਤੁਸੀਂ ਖੂਬਸੂਰਤ ਦੀ ਕਬੂਤਰਿਆਂ ਦੀ ਚੈੱਕ ਕਰੋ ਖੜੋਣੀ ਦੇਖੋ ਔਰ ਮਾਸ਼ਾਅੱਲਾ ਸਾਰੀਆਂ ਫਰੈਸ਼ ਐ ਚੈੱਕ ਕਰੋ اچھا ਜੀ ਇਹ ਮਹੰਦੀਆਂ 2024 ਲਈ ਸਾਰੀਆਂ ਉਸ ਤੋਂ ਬਾਅਦ ਤੁਹਾਨੂੰ ਅੰਦਰ ਦਾ ਸੈਟਅਪ ਚੈੱਕ ਕਰਾਂ ਵਾ ਇਹ ਆ ਗਏ ਅੰਦਰ ਦਾ ਸੈਟਅਪ

ਇਹ ਥੱਲੇ ਲੱ ਸੈਟਅਪ ਆ ਗਿਆ ਜੀ ਅੱਛਾ ਉਸ ਤੋਂ ਬਾਅਦ ਮੈਂ ਤੁਹਾਡੇ ਭਰਾਵਾਂ ਕੋਲੋਂ ਜਲਦ ਲੈਣੀ ਚਾਹਾਂਗਾ ਵੀਕਾ ਮੈਂ ਸਾਰੇ ਭਾਈਆਂ ਨੂੰ ਦਿਲ ਤੋਂ ਸਲਾਮ ਕਰਦਾ ਜੀ ਤੇ ਅੱਲਾਹ ਹਾਫਿਜ਼ ਵੀਡੀਓ ਦੇਖ ਕੇ ਸਾਰੀ ਕਮੈਂਟ ਕਰਿਓ ਮੇਰਾ ਭਾਈ ਅੱਛੀ ਲੱਗੇ ਤੇ ਸ਼ੇਅਰ ਕਰਿਓ ਲਾਈਕ ਕਰਿਓ ਓਕੇ ਜੀ ਫਿਰ ਅੱਲਾਹ